we yeah. నమస్కారం సార్ సిమరన్ వర్కింగ్ యాజర్పర్సన్ సిపి ఇన్ఫుటే గురుదాపూర్ ਅੱਜ ਸੀਬ ਇਨਫੋਟੇ ਦੇ ਵਿੱਚ ਸਟੇਟ ਲੈਵਲ ਗਿੱਦਾ ਪੰਗੜਾ ਚੈਂਪੀਅਨਸ਼ਿਪ ਦੇ ਆਡੀਸ਼ਨਸ ਜਿਹੜੇ ਆ ਰੱਖੇ ਗਿਆ ਮੇਨ ਮੋਟਿਵ ਇੱਥੇ ਦਾ ਇਹੀ ਹੈਗਾ ਕਿ ਜਿਹੜਾ ਸਾਡਾ ਪੰਜਾਬੀ ਕਲਚਰ ਆਹੀ ਉਹਨੂੰ ਅੱਗੇ ਪ੍ਰੋਮੋਟ ਕਰੀਏ ਜਿੱਤੇ ਤੋਂ ਬੱਚੇ ਵਾਂਝੇ ਹੋਈ ਜਾ ਰਹੇ ਸੀਗੇ ਆਪਾਂ ਉਹ ਚੀਜ਼ ਨੂੰ ਅੱਗੇ ਲੈ ਕੇ ਆਈਏ ਐਂਡ ਅੱਜ ਜਿਹੜੇ ਸਾਡੇ ਮੇਨ ਚੀਫ ਗੈਸ ਖਸਿਜੀ ਰਮਨ ਬਾਲ ਜੀ ਦਾ ਨਾਮ ਮਜ਼ੂਤ ਤੇ ਐਂਡ ਬੱਚਿਆਂ ਨੇ ਕਾਫੀ ਵਧੀਆ ਪਰਫਾਰਮੈਂਸ ਦਿੱਤੀਆਂ ਲੱਗੀਆਂ ਕੁਝ ਹੋਰ ਪਰਫਾਰਮੈਂਸਿਸ ਵੀ ਚੱਲ ਰਿਆ ਨੇ ਮੇਰਾ ਮੇਨ ਮੋਟਿਵ ਇਹੀ ਹੈ ਕਿ ਜਿਹੜਾ ਹੀ ਆਪਣੀ ਪੰਜਾਬੀ ਸਭਿਅਤਾ ਵਾ ਜਾਂ ਆਪਣੇ ਪੰਜਾਬੀ ਕ ਇਹਨੂੰ ਆਪਣੇ ਨਾਲ-ਨਾਲ ਜਿੱਦਾਂ ਹੀ ਆਪਣੀ ਲਾਈਵ ਦੇ ਵਿੱਚ ਅੱਗੇ ਵਧ ਰਹੀ ਆ ਹੀ ਆਪਣੇ ਪੰਜਾਬੀ ਕਲਚਰ ਨੂੰ ਵੀ ਆਪਣੇ ਨਾਲ ਲੈ ਕੇ ਗਈ ਹੈ। ਨਾਸਪੁਰ ਔਰ ਸਾਰੇ ਇਲਾਕੇ ਲਈ ਇੱਕ ਬਹੁਤ ਖੁਸ਼ੀ ਦਾ ਮਕਾਮ ਹੈ। ਕਿ ਅੱਜ ਆਮਨੇ ਸਾਹਮਣੇ આજ ਤੱਕ ਜਿਹਨੂੰ CBI CBI ਇਨਫੋਟੈਕ ਨੇ ਇਸ ਪ੍ਰੋਗਰਾਮ ਨੂੰ ਸਪான்ਸਰ ਕੀਤਾ ਔਰ ਜਿਸ ਵਧੀਆ ਤਰੀਕੇ ਦੇ ਨਾਲ ਅੱਜ ਇਹਦਾ ਸਟੇਟ ਲੈਵਲ ਕਿਦਾਂ ਪੰਗੜਾ ਖੱਪ ਹੈ। ਉਦਾ ਲੋਗੋ ਜਿਹੜਾ ਅੱਜ ਲਾਂਚ ਕੀਤਾ ਗਿਆ ਮੈਂ ਇਸ ਮੌਕੇ ਦੇ ਉੱਪਰ ਅੱਜ ਤੱਕ ਆਮੇ ਸਾਹਮਣੇ ਆਰਗੇਨਾਈਜੇਸ਼ਨ ਨੂੰ ਪੁਵਾਰਕ ਦਿੰਦਾ ਔਰ ਧੰਨਵਾਦ ਕਰਦਾ ਸੀਬੀਆ ਇਨਫੋਟੈਕ ਦਾ ਜਿਹੜਾ ਜਿਹੜੇ ਆਪ ਨੌਜਵਾਨਾਂ ਨਾਲ ਜੁੜੇ ਨੇ ਉਹਨਾਂ ਨੇ ਇਸ ਪ੍ਰੋਗਰਾਮ ਨੂੰ ਸਪான்ਸਰ ਕਰਕੇ ਲੋਕਾਂ ਤੱਕ ਪਹੁੰਚਾਉਣ ਦਾ ਇੱਕ ਉਪਰਾਲਾ ਕੀਤਾ ਇਹ ਇੱਕ ਬਹੁਤ ਅਹਿਮ ਉਪਰਾਲਾ ਔਰ ਲੋੜ ਕਿਉਂਕਿ ਅੱਜ ਦਾ ਪੰਜਾਬ ਦਾ ਸੱਭਿਆਚਾਰ ਉਹ ਅਮੀਰ ਵਿਰਸਾ ਹੌਲੀ-ਹੌਲੀ ਅਲੂਪ ਹੁੰਦਾ ਜਾ ਰਿਹਾ ਸੀ। ਔਰ ਉਹਦੀ ਜਗ੍ਹਾ ਇੱਕ ਵੈਸਟਰਨ ਕਲਚਰ ਜਿਹੜਾ ਉਹ ਲੈ ਰਿਹਾ ਸੀਗਾ। ਪਰ ਪੰਜਾਬ ਹਮੇਸ਼ਾ ਪੰਗੜੇ ਔਰ ਜਿੱਦੇ ਦੀ ਧਰਤੀ ਆ। ਨੌਜਵਾਨਾਂ ਨੂੰ ਇਸ ਪਾਸੇ ਉਹਨਾਂ ਦਾ ਰੁਖ ਬੋਲਣਾ ਇੱਕ ਬਹੁਤ ਚਲਾਗਾਯੋਗ ਕਦਮ ਹੈ। ਜਿੱਥੇ ਜਰਨਲਿਜ਼ਮ ਦੇ ਵਿੱਚ ਅੱਜ ਤੱਕ ਆਪਨੇ ਸਾਹਮਣੇ ਇਹ ਆਪਣਾ ਨਾਮ ਬਣਾਇਆ ਇਸ ਕਲਚਰਲ ਐਕਟੀਵਿਟੀ ਨੂੰ ਕਰਕੇ ਮੈਂ ਸਮਝਦਾ ਵੀ ਉਹ ਸਮਾਜ ਨੂੰ ਵਾਪਸ ਦੇਣ ਦੀ ਕੋਸ਼ਿਸ਼ ਕਰ ਰਹੇ ਨੇ ਔਰ ਅਜ ਲੋੜ ਵੀ ਆ ਸਾਡੇ ਨੌਜਵਾਨ ਅੱਜ ਦੂਸਰੇ ਪਾਸੇ ਨਸ਼ਿਆਂ ਵੱਲ ਤੁਰੇ ਨੇ ਜਿੰਨਾ ਚਿਰ ਤੱਕ ਨੌਜਵਾਨ ਬੱਚਿਆਂ ਨੂੰ ਇਹਨਾਂ ਚੀਜ਼ਾਂ 'ਚ ਨਹੀਂ ਪਾਵਾਂਗੇ ਉਹ ਸੱਭਿਆਚਾਰ ਨਾਲ ਨਹੀਂ ਜੋੜਾਂਗੇ ਗਰਾਊਂਡਾਂ 'ਚ ਨਹੀਂ ਲੈ ਕੇ ਜਾਵਾਂਗੇ ਉਹਨਾਂ ਚਿਰ ਤੱਕ ਇਸ ਇੱਲਤ ਤੋਂ निजात ਨਹੀਂ ਮਿਲ ਸਕਦੀ ਸੋ ਬਹੁਤ ਚੰਗਾ ਲੱਗਾ ਜਿੱਥੇ ਆ ਕੇ ਔਰ ਮੈਂ ਜਦੋਂ ਵੀ ਅ ਇਸ ਆਰਗੇਨਾਈਜੇਸ਼ਨ ਜਿਹਨੂੰ ਸਖਸੈਨਾ ਸਾਹਿਬ ਔਰ ਸੋਨੂ ਜੀ ਬਹੁਤ ਬਖੂਬੀ ਦੇ ਨਾਲ ਅ ਸਾਰੇ ਇਲਾਕੇ ਦੇ ਵਿੱਚ ਚਲਾ ਰਹੇ ਨੇ ਸਾਨੂੰ ਗੁਰਦਾਸਪੁਰ ਤੋਂ ਗਰਵ ਵਾਸਤੇ ਔਰ ਮੈਂ ਸਖਸੈਨਾ ਜੀ ਸੋਨੂ ਜੀ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਇੱਕ ਚੰਗੀ ਲੀ ਜਿਹੜੀ ਆ ਉਹ ਪਾਈ ਆ ਬਸ ਕੁਝ ਆਈਟਮਸ ਦੇਖ ਰਿਆ ਸੀਗਾ ਜਿਹੜੀ ਕੰਪੀਟੀਸ਼ਨ ਹੋ ਰਿਹਾ ਸੀ ਬੱਚਿਆਂ ਦਾ ਇੰਨਾ ਕੌਨਫੀਡੈਂਸ ਦੇ ਬੱਚਿਆਂ ਦੇ ਵਿੱਚ ਔਰ ਕਿਸ ਤਾਲ ਦੇ ਨਾਲ ਉਸ میوزਿਕ ਦੀ ਤਾਲ ਦੇ ਨਾਲ ਉਹਨਾਂ ਦੇ ਕਦਮ ਚੱਲ ਰਹੇ ਸਨ ਉਹਨਾਂ ਦੇ ਐਕਸ਼ਨ ਚੱਲ ਰਹੇ ਸਨ ਸੋ ਆ ਚੀਜ਼ਾਂ ਦੀਆਂ ਜਲੋੜਾਂ ਹੌਲੀ-ਹੌਲੀ ਇਹ ਘਟ ਰਹੀਆਂ ਸੀਗੀਆਂ ਸੋ ਜਿਸ ਵਕਤ ਪੰਜਾਬ ਦਾ ਮੀਰ ਵਿਰਸਾ ਅੱਗੇ ਆਊਗਾ ਬੱਚਿਆਂ ਦੇ ਵਿੱਚ ਉਹਦੀ ਰੁਚੀ ਪੈਦਾ ਹੋਊਗੀ ਉਹਦੇ ਨਾਲ ਇੱਕ ਚੰਗਾ ਸਨਿਆ ਜਿਹੜਾ ਪੰਜਾਬ ਨੂੰ ਜਾਊਗਾ ਔਰ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਅੱਜ ਦੀ ਸਰਕਾਰ ਭਗਵੰਤ ਮਾਨ ਜੀ ਦੀ ਸਰਕਾਰ ਪੰਜਾਬ ਦੇ ਸੱਭਿਆਚਾਰ ਨੂੰ ਤੇ ਖੇਡਾਂ ਪੂਰਾ ਉਤਸ਼ਾਹ ਕਰਨ ਲਈ ਹਰ ਕਦਮ ਜਿਹੜੇ ਨੇ ਉਹ ਚੋਕਰੇ ਨੇ ਪਹਿਲੀ ਵਾਰ ਹੋਇਆ ਕਿ ਖਿਡਾਰੀਆਂ ਨੂੰ ਨੌਕਰੀਆਂ ਵੀ ਦਿੱਤੀਆਂ ਗਈਆਂ ਔਰ ਜਿਹੜੇ ਸਾਡੇ ਹਾਕੀ ਦੇ ਖਿਡਾਰੀ ਜਿਹੜੇ ਨੇ ਬਹੁਤ ਮੈਡਲ ਜਿੱਤ ਕੇ ਆਏ ਨੇ ਇੱਕ ਇੱਕ ਕਰੋੜ ਰੁਪਏ ਉਹਨਾਂ ਨੂੰ ਮਿਲਿਆ ਸੋ ਆ ਚੀਜ਼ਾਂ ਲੋੜ ਆ ਔਰ ਜਿਸ ਵਕਤ ਛੱਬਿਆ ਚਾਰ ਚੋ ਤੁਸੀਂ ਇਹਨਾਂ ਬੱਚਿਆਂ ਦਾ ਟੈਲੈਂਟ ਉਭਾਰੋਗੇ ਔਰ ਪਤਾ ਨਹੀਂ ਅੱਜ ਇਹ ਸਟੇਜ ਤੇ ਜਿਹੜੀ ਸਟੇਜ ਸੀਬੀਏ ਇਨਫੋਡੈਕ ਨੇ ਇਹਨੂੰ ਸਪான்ਸਰ ਕਰਕੇ ਔਰ આજ ਤੱਕ ਨੇ ਇੱਕ ਪਲੇਟਫਾਰਮ ਦੇ ਕੇ ਇਹਨਾਂ ਬੱਚਿਆਂ ਨੂੰ ਦਿੱਤੀ ਹੈ ਪਤਾ ਨਹੀਂ ਇਹਨਾਂ ਚੋਂ ਕਿਹੜਾ ਬੱਚਾ ਆਪਣਾ ਟੈਲੈਂਟ ਬਣਾ ਕੇ ਇਹਨਾਂ ਨਾਂ ਕਮਾਊਗਾ ਪਤਾ ਨਹੀਂ ਕਿਸ ਮੁਕਾਮ ਤੇ ਪਹੁੰਚੂਗਾ ਉਸ ਵਕਤ ਪਤਾ ਲੱਗੂਗਾ ਕਿ ਇਹ ਦੋ ਸਸਤਾਵਾਂ ਦਾ ਕੀ ਰੋਲ ਆ ਸੋ ਬਹੁਤ ਦਾ ਕਹਿੰਦਾ ਹੋਇਆ ਇੱਕ ਵਾਰੀ ਫੇਰ ਇਲਾਕੇ ਵੱਲੋਂ ਆਪਣੇ ਵੱਲੋਂ ਧੰਨਵਾਦ ਕਰਦੇ ਆਂ इंडिया क्राइम न्यूज जुल्म के खिलाफ जंग आप देख रहे हैं इंडिया क्राइम न्यूज